ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇ ਕੋਈ ਕਿਸਾਨ ਬੋਲਦਾ ਤੇ ਉਹਦੇ ਤੇ ਇਹੋ ਜਿਹਾ ਪਰਚਾ ਕਰਦੇ ਕੋਈ ਚਾਰ ਪੰਜ ਮਹੀਨੇ, ਛੇ ਮਹੀਨੇ ਜ਼ਮਾਨਤ ਹੀ ਨਾ ਹੋਵੇ। ਅਸੀਂ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਸੋਚ ਜੋ ਜਿਹੜੀ ਕਿਸਾਨਾਂ ਦੇ ਨਾਲ ਆ ਤੇ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਉਹਦੇ ਵਿਰੁੱਧ ਆ, ਅਸੀਂ ਉਸੇ ਦੇ ਤਹਿਤ ਅੱਜ ਜਿਹੜਾ ਕਾਲਾ ਦਿਵਸ ਜਿਹੜਾ ਮਨਾਇਆ ਵਾ ਪੰਦਰਾਂ ਅਗਸਤ ਦਾ, ਤੇ ਉਹਦੀਆਂ ਕਾਪੀਆਂ ਸਾੜ ਕੇ ਅਸੀਂ ਅੱਜ ਡੀਸੀ ਦਫ਼ਤਰੇ ਤੇ ਆ ਪੱਟੀ ਬਲਾਕ ਦੇ ਜਿਹੜੇ ਆ ਸਾਰੇ ਇੰਨੇ ਬੰਦੇ ਜਿਹੜੇ ਅਸੀਂ ਆਏ ਆ, ਸਾਰੇ ਕਿਸਾਨਾਂ ਦਾ ਬਹੁਤ ਬਹੁਤ ਮੈਂ ਦਿਲੋਂ ਧੰਨਵਾਦ ਕਰਦਾ। ਜਿਹੜੇ ਹੋਰ ਵੀ ਬਲਾਕਾਂ ਦੇ ਆਏ ਉਹਨਾਂ ਦਾ ਵੀ ਧੰਨਵਾਦ। ਤੇ ਇਸੇ ਤਰ੍ਹਾਂ ਗਾਂਹ ਜਿਹੜੇ ਰਲ ਮਿਲ ਕੇ ਤੇ ਆਪਾਂ ਵੱਡਾ ਕੋਈ ਪ੍ਰੋਗਰਾਮ ਬਣਾਵਾਂਗੇ, ਜਿਸ ਤਰ੍ਹਾਂ ਆਪਾਂ ਨੂੰ ਉਗਰਾਹਾਂ ਸਾਹਿਬ ਆਖਣਗੇ। ਸਾਡੇ ਵਲਟੋਹੇ ਤੋਂ ਵੀ ਆਏ ਆ, ਸਾਡੇ ਗੰਡੀਵਿੰਡ ਤੋਂ ਵੀ ਆਏ ਆ, ਖਡੂਰ ਸਾਹਿਬ ਤੋਂ ਵੀ, ਜਿੰਨੇ ਬਲਾਕ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਸੀਂ ਇੱਥੇ ਸਮਾਪਤੀ ਕੀਤੀ ਹੈ ਜੀ। ਹੁਣ ਇੱਕ ਨਵੀਂ ਕਮੇਟੀ ਜਿਹੜੀ ਅਸੀਂ ਬਣਾਉਣ ਜਾ ਰਹੇ ਹਾਂ ਜੀ, ਉਹਦਾ ਤੁਹਾਨੂੰ ਤਤਕਾਲਾਂ ਨੂੰ ਖਬਰ ਆ ਜੂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪ੍ਰਧਾਨ ਜੀ ਸਰਦਾਰ ਸੁਖਵੰਤ ਸਿੰਘ ਜੀ, ਦਿਓ ਜਾਣਕਾਰੀ ਜੀ।
ਅੱਜ ਜਿਹੜੀ ਉੱਨੀ ਸੌ ਸੰਤਾਲੀ ਤੇ ਜਿਹੜੀ ਪੰਦਰਾਂ ਅਗਸਤ ਨੂੰ ਇਹਨਾਂ ਸੰਵਿਧਾਨ ਲਾਗੂ ਕਰਨਾ ਸੀ, ਉਹ ਸੰਵਿਧਾਨ ਦੇ ਮੁਤਾਬਕ ਜਿਹੜੀ ਆ ਕਿਸਾਨਾਂ ਨੂੰ ਕੋਈ ਆਜ਼ਾਦੀ ਨਹੀਂ ਮਿਲੀ। ਜਿੰਨੇ ਕਿਸਾਨ ਆ ਸਾਰੇ, ਨਾ ਇਹਨਾਂ ਦੀ ਕੋਈ ਕਿਸਾਨੀ ਨੀਤੀ ਬਣਾਈ ਗਈ ਹੈ। ਕਿਸਾਨ ਬਹੁਤ ਦੁਖੀ ਆ, ਮਜ਼ਦੂਰ ਬਹੁਤ ਜ਼ਿਆਦਾ ਦੁਖੀ ਆ। ਇਸ ਕਰਕੇ ਅਸੀਂ ਆਜ਼ਾਦੀ ਨੂੰ ਛੱਡ ਕੇ ਤੇ ਅਸੀਂ ਅੱਜ ਇਹ ਕਾਲਾ ਦਿਨ ਮਨਾ ਰਹੇ ਹਾਂ। ਭਾਰਤ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਜਿਹੜਾ ਅੱਜ ਆਜ਼ਾਦੀ ਵਾਲੇ ਦਿਨ ਆ, ਸਾਰਾ ਹੀ ਭਾਰਤ, ਸਾਰਾ ਪੰਜਾਬ ਅੱਜ ਸੜਕਾਂ ਤੇ ਆਇਆ ਹੈ, ਕਿਉਂਕਿ ਇਹਨਾਂ ਦੀਆਂ ਨੀਤੀਆਂ ਮਾੜੀਆਂ ਨੇ। ਇਹਨਾਂ ਨੇ ਸਾਰਾ ਕੁਛ ਹੀ ਪ੍ਰਾਈਵੇਟ ਘਰਾਣੇ ਨੂੰ ਦੇ ਦਿੱਤਾ ਹੈ, ਆ ਜਹਾਜ਼ਾਂ ਦਾ ਮਹਿਕਮਾ ਦੇ ਦਿੱਤਾ ਹੈ, ਰੇਲਾਂ ਦਾ ਦੇ ਦਿੱਤਾ ਹੈ। ਸਾਡੀ ਜਿਹੜੀ ਜ਼ਮੀਨ ਆ ਉਹ ਵੀ ਪ੍ਰਾਈਵੇਟ ਘਰਾਣਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਸੀਂ ਤਿੰਨ ਸੌ ਅਠੱਤਰ ਦਿਨ ਦਿੱਲੀ ਲਾ ਕੇ ਤੇ ਉਹ ਅਸੀਂ ਆਜ਼ਾਦੀ ਜਿਹੜੀ ਆ ਉਹਨਾਂ ਦੀ ਖਤਮ ਕਰ ਦਿੱਤੀ ਆ। ਉਹ ਅਸੀਂ ਆਪਣੀਆਂ ਪੈਲੀਆਂ ਬਚਾਈਆਂ ਹੈ। ਪਰ ਹੁਣ ਜਿਹੜੇ ਤਿੰਨ ਚਾਰ ਕਾਲੇ ਕਾਨੂੰਨ ਹੋਰ ਬਣਾਏ ਆ ਵੀ ਜਿਹੜਾ ਸੜਕ ਤੇ ਵੀ ਆਵੇ, ਜਿਹੜਾ ਕਿਸਾਨ ਸੰਘਰਸ਼ ਕਰੇ, ਉਹਨੂੰ ਤਿੰਨ ਤਿੰਨ ਮਹੀਨੇ ਵਾਸਤੇ ਅੰਦਰ ਕੀਤਾ ਜਾਊਗਾ, ਉਹ ਤੇ ਐਨ ਐਸ ਏ ਲਾਈ ਜਾਊਗੀ। ਇਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਕਾਲਾ ਦਿਨ ਮਨਾਇਆ ਹੈ। ਇੰਨੀਆਂ ਹੀ ਗੱਲਾਂ ਕਰਕੇ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋਨੂੰ ਨਾਰੇ ਮਾਰੋ। ਜਿੰਦਾਬਾਦ, ਜਿੰਦਾਬਾਦ। ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ, ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।